ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਨੇ ਦਾ ਕਿਲਾ ਇਹ ਪੰਜਾਬੀ ਉਹ ਨਿੱਤ ਨੰਗਦੇ ਆਪਾਂ ਸੈਂਕੜੇ ਪੰਜਾਬੀ ਨੰਗਦੇ ਜੀਨਦਕੋਲ ਦੀ ਪਰ ਕੋਈ ਵੇਖ ਕੇ ਨਹੀਂ ਨੰਗਦਾ ਇਸ ਨੂੰ ਕੋਈ ਨਹੀਂ ਜਾਣਦਾ ਇੱਥੇ ਪਰ ਇਹਦੀ ਹਾਲਾਤ ਨੂੰ ਵੇਖ ਕੇ ਤੁਹਾਨੂੰ ਜਿੰਨਾ ਦੁੱਖ ਹੋਊ ਉਨਾ ਹੀ ਇਤਿਹਾਸ ਨੂੰ ਸੁਣ ਕੇ ਮਾਣ ਵੀ ਮਹਿਸੂਸ ਹੋਊਗਾ ਕਿ ਆਪਣੇ ਸਰਦਾਰਾਂ ਦੀਆਂ ਕਿੱਡੀਆਂ ਵੱਡੀਆਂ ਵੱਡੀਆਂ ਪ੍ਰਾਪਤੀਆਂ ਤੇ ਕਿੱਥੋਂ ਤੱਕ ਆਪਣੇ ਸਰਦਾਰਾਂ ਦਾ ਰਾਜ ਰਿਹਾ ਅੱਜ ਰਾਜ ਨਹੀਂ ਰਿਹਾ ਤੇ ਰਾਜ ਦੀਆਂ ਨਿਸ਼ਾਨੀਆਂ ਆਪਣੇ ਦੀਆਂ ਰੁਲਦੀਆਂ ਆਜੋ ਕਰਦੇ ਆ ਆਪਣੇ ਸਰਦਾਰਾਂ ਦੇ ਰਾਜ ਦੀ ਗੱਲ ਇਸ ਤੋਂ ਪਹਿਲਾਂ ਕਿ ਇਹ ਡੈਗ ਪੇ ਇਹਨੂੰ ਸ਼ੇਅਰ ਕਰਕੇ ਦੁਨੀਆ ਦੇ ਉਹ ਕੋਨੇ ਤੱਕ ਪਹੁੰਚਾ ਦੇ ਕਿ ਕੋਈ ਇਹਨੂੰ ਸੰਭਲੇ ਆਪਣੇ ਸਰਦਾਰਾਂ ਦੀ ਵੱਡੀ ਨਿਸ਼ਾਨੀ ਰੁਲੀ ਜਾਂਦੀ ਆ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਨਾ ਜੀ ਦਾ ਕਿਲਾ ਵਿਖਾਉਣਾ ਵਾ ਮਤਲਬ ਕਿ ਸਰਦਾਰ ਗੱਜਪਤ ਸਿੰਘ ਦਾ ਰਾਜਾ ਗੱਜਪਤ ਸਿੰਘ ਦੇ ਕਿਲੇ ਦੇ ਵਿੱਚ ਆਇਆ ਆਪਾਂ ਜਫਰਗੜ ਦੇ ਵਿੱਚ ਇਹ ਹਰਿਆਣੇ ਚ ਪਾਇਆ ਜਾਂਦਾ ਜੀਂਦ ਰਿਆਸਤ ਦੇ ਵਿੱਚ ਆ ਕਿਲਾ ਉਹਨਾਂ ਵੇਲੇਆਂ ਦਾ ਨਿੱਕੀ ੱਟ ਦਾ ਬਣਿਆ ਹੋਇਆ ਤੇ ਮੇਨ ਐਂਟਰੀ ਆ ਕਿਸੇ ਸਮੇ ਲਾ ਲੋ ਸਾਹਬ ਇੱਥੇ ਕਿੰਨੇ ਅਹਿਲਕਾਰ ਤੇ ਸੂਰਬੀਰ ਯੋਧੇ ਹੁੰਦੇ ਸੀ ਤੇ ਅੱਜ ਇਸ ਵਕਤ ਤੁਹਾਨੂੰ ਪਤਾ ਹੀ ਵੀ ਅੱਕ ਵਗੈਰਾ ਝਾੜੀਆਂ ਖੁ ਚੁਕੇ ਨੇ ਇੱਥੇ ਪਰ ਫਿਰ ਵੀ ਸਾਡੇ ਸਰਦਾਰ ਦੇ ਨਾਨੇ ਦਾ ਕਿਲਾ ਸੀ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਆ ਤੇ ਸਾਪਣੇ ਲਈ ਮਾਣ ਵਾਲੀ ਗੱਲ ਆ ਕਿ ਸਾਡੇ ਸੂਰਮੇ ਦੇ ਨਾਨੇ ਦਾ ਕਿੱਥੋਂ ਤੱਕ ਕਬਜ਼ਾ ਹੁੰਦਾ ਸੀਗਾ ਮਤਲਬ ਕਿ ਸਾਡੇਆਂ ਸਰਦਾਰਾਂ ਦੀ ਪਹੁੰਚ ਕਿੱਥੋਂ ਤੱਕ ਹੁੰਦੀ ਸੀ ਹਰਿਆਣਾ ਰਾਜਸਥਾਨ ਮਤਲਬ ਦੂਰ ਦੂਰ ਤੱਕ ਮਤਲਬ ਏਰੀਆ ਹੁੰਦਾ ਸੀ ਪੰਜਾਬ ਦਾ ਕਿਸੇ ਸਮੇਂ ਇਹ ਵੀ ਪੰਜਾਬ ਦਾ ਹੀ ਹਿੱਸਾ ਸੀਗਾ ਬੇਸ਼ੱਕ ਹੁਣ ਇਹਦੀਆਂ ਇੱਟਾਂ ਨਿੱਕੇ ਨਿੱਕੀਆਂ ਡੱਗ ਚੁੱਕੀਆਂ ਨੇ ਪਰ ਇਹਨਾਂ ਨਿੱਕੇ ਨਿੱਕੀਆਂ ਇੱਟਾਂ ਪਿੱਛੇ ਵੀ ਬਹੁਤ ਇਤਿਹਾਸ ਆ ਇੱਕ ਕਿਲੇ ਨਿਰਮਾਣ ਕਰਨ ਦੇ ਵਿੱਚ ਬਹੁਤ ਜੰਗਾਂ ਜੁੱਦ ਤੇ ਲੜੇ ਗਏ ਸੀ ਉਹਨਾਂ ਵੇਲਿਆਂ ਦੇ ਵਿੱਚ ਦਰਸ਼ਕੋ 1763 ਇਸਵੀ ਦੇ ਵਿੱਚ ਰਾਜਾ ਗਜਪਤ ਸਿੰਘ ਨੇ ਦਲ ਖਾਲਸਾ ਨਾਲ ਰਲ ਕੇ ਸਰਹੰਦ ਫਤਿਹ ਕੀਤਾ ਸੀਗਾ ਵੱਡੀਆਂ-ਵੱਡੀਆਂ ਮਤਲਬ ਮੰਜ਼ਲਾਂ ਤੈਅ ਕੀਤੀਆਂ ਸੀਗੀਆਂ ਸਫੀਦੋ ਪਾਣੀਪਤ ਕਰਨਾਲੇ ਸਾਰੇ ਏਰੀਆ ਸਿੱਖਾਂ ਕੋਲੇ ਹੀ ਹੁੰਦੇ ਸੀਗੇ ਤੇ ਸਾਡੀ ਦਿੱਲੀ ਤੱਕ ਪਹੁੰਚ ਹੁੰਦੀ ਸੀਗੀ ਮਤਲਬ ਉਹਨਾਂ ਵੇਲਿਆਂ ਦੇ ਬੇਸ਼ੱਕ ਹੁਣ ਉਹਦੇ ਮਤਲਬ ਡੈਗ ਚੁੱਕੇ ਨੇ ਖੰਡਰ ਡੈਗ ਬਣ ਚੁੱਕਿਆ ਸਾਰਾ ਕਿਲਾ ਆ ਵੀ ਮਤਲਬ ਆਖਰੀ ਸਾਹਾਂ ਦੇ ਉੱਤੇ ਹੀ ਆ ਮਤਦਾਨ ਦੇ ਵੀ ਕੰਧਾਂ ਬਹੁਤ ਚੌੜੀਆਂ ਨੇ ਮਿੱਟੀ ਦੇ ਨਾਲ ਬਣੀਆਂ ਹੋਈਆਂ ਅਕਸਰ ਆਪਾਂ ਚੂਨਾ ਵਿਵਰਤਿਆ ਵੇਖਦੇ ਹੁੰਨੇ ਆ ਇਹਨਾਂ ਦੀ ਚਣਾਈ ਮਿੱਟੀ ਦੇ ਨਾਲ ਹੀ ਹੋਈ ਆ ਆਜੋ ਆ ਪੰਜ ਸਾਰੀਆਂ ਗੱਲਾਂ ਮਹਾਰਾਜਾ ਰਣਜੀਤ ਸਿੰਘ ਰਾਜਾ ਗਜਪਤ ਸਿੰਘ ਹਮੀਰ ਸਿੰਘ ਜੀਂਦ ਰਿਆਸਤ ਬਾਰੇ ਕਰਾਂਗੇ ਆਓ ਚੱਲਗੇ